ਨਹੀਂ, ਸਾਡੀ ਕੀ ਜਾਨ ਨਿਕਲਦੀ ਹੈ ਉਹਨਾਂ ਬਗੈਰ? ਅਸੀਂ ਕਦ ਕਿਹਾ ਹੈ ਵੀ ਅਸੀਂ ਗੱਠਜੋੜ ਕਰਨਾ ਹੈ? ਉਹ ਇੰਡੀਆ ਅਲਾਇੰਸ ਆ ਜਿਹੜਾ ਉਹ ਪਾਰਲੀਮੈਂਟ 'ਚ ਅਸੀਂ ਉਹ ਉੱਥੇ ਕਰਦੇ ਆ, ਔਰ ਇੱਕ ਸਰਕਾਰ ਦੇ ਉਲਟ ਆਪੋਜੀਸ਼ਨ ਇੱਕ ਬਣੀ ਹੋਈ ਆ। ਇਲੈਕਸ਼ਨ ਲੜਨ ਨੂੰ ਤਾਂ ਕਦੇ ਵੀ ਨਹੀਂ ਕਿਹਾ, ਇਲੈਕਸ਼ਨ ਲੜਨ ਨੂੰ ਕਦੇ ਵੀ ਨਹੀਂ ਕਿਹਾ। ਨਾਲੇ ਨਾ ਸਾਡਾ ਇੱਕ ਵਰਕਰ ਦੇ ਵੱਲੋਂ, ਇੱਕ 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 ਵਰਕਰ ਦੇ ਵੱਲੋਂ ਇਹ ਆਵਾਜ਼ ਸੀਗੀ ਬਈ ਅਸੀਂ ਯਾਰ ਇਹ ਜਿਹੜਾ ਝੂਠ ਬੋਲ ਕੇ ਵਾਅਦੇ ਕਰਕੇ ਗਏ ਨੇ, ਟੋਟਲ ਤਾਂ ਜਿਹੜਾ ਉਹ ਮੈਨੀਫੈਸਟੋ ਆ ਉਹ ਟੋਟਲ ਖਾਲੀ ਪਿਆ ਏ, ਤੇ ਅਸੀਂ ਉਹਨਾਂ ਦਾ ਬੋਝ ਕਿਉਂ ਚੱਕੀਏ ਜੀ? ਇਹ ਵੀ ਜੇ ਕਿਸੇ ਨੂੰ ਕੋਈ ਵੀ ਇਸ ਦੀ ਗਲਤ ਫਹਿਮੀ ਆ ਤਾਂ ਮੈਂ ਦੁਬਾਰਾ ਇਹ ਗੱਲ ਕਹਿ ਦਿੰਨਾ ਬਈ 100% ਜਿਹੜਾ ਏ ਉਹ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦਾ ਬਿਲਕੁਲ ਵੀ ਆਮ ਆਦਮੀ ਪਾਰਟੀ ਨਾਲ ਕੋਈ ਅਲਾਇੰਸ ਨਹੀਂ ਹੋਏਗਾ। ਦੁਬਾਰਾ ਦੁਬਾਰਾ ਨਹੀਂ ਕਾਠ ਦੀ ਹਾਂਡੀ ਚੜ੍ਹਦੀ ਹੁੰਦੀ। ਲੋਕਾਂ ਨੇ ਸਭ ਦੇਖ ਲਿਆ ਵੀ ਸਭ, ਹੁਣ ਮੈਂ ਕੀ ਕਵਾਂ ਉਹਨਾਂ ਨੂੰ, ਕਹਿੰਦਾ ਵੀ ਚੰਗਾ ਨਹੀਂ ਲੱਗਦਾ, ਕਿਉਂਕਿ ਉਹਨਾਂ ਦੇ MLA ਨੇ ਐਸੇ ਐਸੇ ਚੰਦ ਚਾੜ੍ਹੇ ਆ ਤੇ ਜਿਹੜੇ ਕਿ ਬਿਆਨ ਨਹੀਂ ਕੀਤੇ ਜਾ ਸਕਦੇ। ਇਸ ਕਰਕੇ ਉਹਨਾਂ ਦਾ ਤਾਂ ਹੁਣ ਹਾਲਾਤ ਚਾਹੇ ਉਹ ਕਿਤੋਂ ਲਿਆਉਣ, ਚਾਹੇ ਚੰਦ ਤੋਂ ਲਿਆਉਣ, ਚਾਹੇ ਤਾਰੇ ਤੋਂ ਤਾਰੇ ਤੋੜ ਕੇ ਲਿਆਉਣ, ਉਹ ਦੁਬਾਰਾ ਹਾਂਡੀ ਚੜ੍ਹਨੀ ਨਹੀਂ।